ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੇ ਆਪਣੇ ਪੇਜ ਤੇ ਪਹਿਲੀ ਵਾਰ ਆਏ ਹੋ, ਫੇਸਬੁੱਕ ਪੇਜ ਨੂੰ ਦੇਖ ਰਹੇ ਹੋ, ਪੇਜ ਨੂੰ ਲਾਈਕ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। YouTube channel ਦੇਖ ਰਹੇ ਹੋ, YouTube ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਜਿਹੜੀ ਅੱਜ ਦੀ ਵੀਡੀਓ ਆ, ਪਿੰਡ ਮੌੜ ਚੜਤ ਸਿੰਘ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਸੋ ਜਿਹੜਾ ਸਕਰੀਨ ਤੇ ਤੁਸੀਂ ਕੱਟਾ ਦੇਖ ਰਹੇ ਹੋ, ਵੀਰ ਨੇ ਵਿਕਾਊ ਕਰਿਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਆ ਬਰੀਡਿੰਗ ਤੇ। ਸੋ ਕੱਟੇ ਬਾਰੇ ਲੈ ਕੇ ਦੇਵਾਂਗੇ ਡਿਟੇਲ ਜਾਣਕਾਰੀ। ਕੱਟੇ ਦੀ ਮਦਰ ਵੀ ਬਾਈ ਕੋਲੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਉਸ ਤੋਂ ਬਾਅਦ ਕਰਾਵਾਂਗੇ ਵੀਰ ਨਾਲ ਗੱਲਬਾਤ। ਪਹਿਲਾਂ ਕੱਟੇ ਦਾ ਤੁਸੀਂ ਓਵਰਵਿਊ ਚੈੱਕ ਕਰ ਸਕਦੇ ਹੋ। ਇੱਥੋਂ ਕੱਦ ਕਾਠੀ ਦੀ ਬਣਤਰ, ਟੈਸਟੀਕਲ ਸਾਫ ਸੁਥਰੇ ਅੰਗਾਂ ਪੈਰਾਂ ਦਾ ਇੱਥੋਂ ਦੇਖ ਸਕਦੇ ਹੋ, ਟੈਸਟੀਕਲ ਬਿਲਕੁਲ ਪੱਧਰੇ ਨੇ। ਸੋ ਪਹਿਲਾਂ ਤੁਹਾਨੂੰ ਕੱਟਾ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਲੈ ਕੇ ਦੇਵਾਂਗੇ ਡਿਟੇਲ, ਕਰਾਵਾਂਗੇ ਵੀਰ ਨਾਲ ਗੱਲਬਾਤ। ਸੋ ਲਓ ਵੀ ਮਿੱਤਰੋ, ਕੱਟਾ ਤੁਸੀਂ ਤੁਰਦੇ ਤੋਂ ਚੈੱਕ ਕਰਿਓ। ਸੋ ਹੋਰ ਜਾਣਕਾਰੀ ਵੀਰ ਤੋਂ ਲੈ ਕੇ ਦੇਵਾਂਗੇ। ਸੋ ਥੋੜ੍ਹਾ ਜਿਹਾ ਡਰਦਾ ਜ਼ਰੂਰ ਆ। ਸੋ ਤੁਹਾਨੂੰ ਓਵਰ ਚੈੱਕ ਕਰਾਵਾਂਗੇ। ਇੱਥੇ ਖੜਾ ਲਾ ਬਾਈ, ਕੋਈ ਨਾ ਇੱਥੇ। ਸੋ ਇੱਥੋਂ ਤੁਸੀਂ ਟੈਸਟੀਕਲਾਂ ਦੀ ਬਣਤਰ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰੇ ਅੰਗਾਂ ਪੈਰਾਂ ਦਾ, ਟੈਸਟੀਕਲਾਂ ਦੀ ਬਣਤਰ ਬਹੁਤ ਪੱਧਰੀ ਆ। ਸੋ ਲਓ ਵੀ ਤੁਸੀਂ ਚੈੱਕ ਕਰ ਸਕਦੇ ਹੋ ਸਾਫ ਸੁਥਰੇ ਅੰਗਾਂ ਪੈਰਾਂ ਦਾ। ਹੋਰ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ, ਕਰਾਵਾਂਗੇ ਵੀਰ ਨਾਲ ਗੱਲਬਾਤ। ਬੰਨ੍ਹ ਦੇ ਬਾਈ ਇੱਥੇ। ਲਓ ਵੀ ਮਿੱਤਰੋ, ਕਰਾਵਾਂਗੇ ਵੀਰ ਨਾਲ ਗੱਲਬਾਤ। ਇਹਦੀ ਮਦਰ ਬਾਰੇ ਵੀ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ, ਕੱਲੀ ਕੱਲੀ ਡਿਟੇਲ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਸੋ ਆਓ ਕਰਾਈਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸਿਓ ਜੀ।
ਮੇਰਾ ਨਾਮ ਮਣੀ ਸਿੰਘ ਹੈ, ਪਿੰਡ ਮੌੜ ਚੜਤ ਸਿੰਘ ਹੈ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਨੇੜੇ ਮੌੜ ਮੰਡੀ।
ਹਾਂਜੀ।
ਸੋ ਜਿਹੜੀ ਆਪਾਂ ਕੱਟੇ ਦੀ ਪ੍ਰੋਪਰ ਉਮਰ ਕਿੰਨੀ ਹੋ ਗਈ ਇਹਦੀ?
14 ਮਹੀਨੇ ਦਾ ਕੱਟਾ ਜੀ।
14 ਮਹੀਨਿਆਂ ਦਾ ਕੱਟਾ, ਪ੍ਰੋਪਰ ਉਮਰ। ਸੋ ਇਹਦੀ ਮਦਰ ਆਪਣੇ ਕੋਲ ਹੀ ਹੈ ਜੀ?
ਹਾਂਜੀ, ਆਹ ਇਹਦੀ ਮੰਮੀ।
ਸੋ ਲਓ ਵੀ ਮਿੱਤਰੋ, ਆਹ ਇਹਦੀ ਮਦਰ ਆ ਗਈ, ਤੁਸੀਂ ਦੇਖ ਸਕਦੇ ਹੋ। ਫੁੱਲ ਕੱਦ ਕਾਠ, ਸਿੰਗ ਦੀ ਬਣਤਰ, ਪਿੱਠ ਪੁੜੇ ਦੀ ਬਹੁਤ ਚੰਗੀ ਹੈਗੀ। ਸੋ ਵੀਰੇ, ਇਹਦਾ ਮੱਝ ਦਾ ਕੀ ਸਟੇਟਸ ਆ ਹੁਣ ਇਸ ਟਾਈਮ?
ਹੁਣ ਇਸ ਟਾਈਮ ਬਈ 2.5 ਮਹੀਨੇ ਦੇ ਗੱਭਣ ਆ, 12 ਕਿਲੋ ਚੱਲੀ ਜਾਂਦੀ ਹੈ।
12 ਕਿਲੋ ਤੇ ਚੱਲੀ ਜਾਂਦੀ ਆ, 2.5 ਮਹੀਨੇ ਦੀ ਗੱਭਣ ਹੈਗੀ। ਤੇ ਜਿਹੜਾ ਪੀਕ ਤੇ ਦੁੱਧ ਰਿਹਾ, ਉਹ ਕਿੰਨਾ ਰਿਹਾ ਜੀ ਇਹਦਾ?
15 ਕਿਲੋ ਰਿਹਾ, 15 ਪਲੱਸ ਹੀ ਸੀਗਾ।
15-16 ਕਿਲੋ ਪੀਕ ਤੇ ਦੁੱਧ ਰਿਹਾ। ਇਹ ਕਿੱਥੋਂ ਲੈ ਕੇ ਆਏ, ਆਪਣੇ ਘਰ ਦੀ ਕਿ ਲੈ ਕੇ ਆਏ ਕਿੱਥੋਂ?
ਹਰਿਆਣੇ ਚੋਂ ਲਿਆਂਦੀ ਸੀ।
ਹਰਿਆਣੇ ਚ ਜੀਂਦ ਤੋਂ?
ਸਹੇੜਾ ਤੋਂ।
ਜੀਂਦ ਦੇ ਨੇੜੇ ਸਹੇੜੇ ਪਿੰਡ ਤੋਂ, ਹਰਿਆਣੇ ਤੋਂ ਆਈ ਵੀ ਆ, ਹਰਿਆਣੇ ਦੀ ਮੱਝ ਹੈ ਜੀ। ਜਿਹੜਾ ਇਹ ਕੱਟਾ ਕਿਹੜੇ ਸੀਮਨ ਦਾ ਜੀ?
7577 ਦਾ HLDB ਦਾ ਉਹਨਾਂ ਨੇ ਦੱਸਿਆ।
HLDB ਦੇ 7577 ਦਾ ਕੱਟਾ ਜੀ। ਮਾਂ ਦਾ ਦੁੱਧ 16 ਕਿਲੋ। ਮਾਂ ਕਿੰਨਾ ਕੁ ਟਾਈਮ ਲੰਬਾ, ਕਿੰਨਾ ਕੁ ਟਾਈਮ ਦੁੱਧ ਦਿੰਦੀ ਹੈ ਜੀ ਮਾਂ ਇਹਦੀ?
7 ਮਹੀਨੇ ਤੱਕ ਦਿੰਦੀ ਹੈ ਜੀ।
7 ਮਹੀਨਿਆਂ ਤੱਕ, ਉਸ ਤੋਂ ਬਾਅਦ ਡਰਾਈ ਕਰਨੀ ਪੈਂਦੀ ਆ।
ਹਾਂਜੀ।
ਤੇ 7 ਮਹੀਨਿਆਂ ਤੱਕ ਦੁੱਧ। ਇਸ ਵਾਰੀ ਇਹਦੇ ਕਿਹੜਾ ਸੀਮਨ ਲੱਗਿਆ ਜੀ?
M466 ਤੋਂ ਗੱਭਣ ਇਸ ਵਾਰੀ।
ਇਸ ਵਾਰੀ ਜੀ ਆਪਾਂ ਇਹਦੇ M466 ਦਾ ਸੀਮਨ ਲਾਇਆ ਸੀਗਾ, ਸਿੰਗਲ ਸਟਾਰ ਨਾਲ ਇਹ ਕਨਸੀਵ ਹੈਗੀ। 466 ਤੋਂ ਇਹ ਅੱਜ ਚੈੱਕ ਪਾਸ ਕਰਤੀ 2.5 ਮਹੀਨਿਆਂ ਦੀ। ਸੋ ਇਸ ਟਾਈਮ ਪ੍ਰੈਜ਼ੈਂਟ ਦੁੱਧ 12 ਕਿਲੋ ਹਾਜ਼ਰ ਆ, 2.5 ਮਹੀਨਿਆਂ ਦੀ ਗੱਭਣ ਤੇ 15-16 ਕਿਲੋ ਵਾਲੀ ਮੈਂਹ ਐਂਡ ਤੱਕ ਦੁੱਧ ਦਿੰਦੀ ਹੈਗੀ। ਸੋ ਇਸੇ ਦਾ ਆਹ ਕੱਟਾ ਗਾ, ਇਹ ਵੀਰ ਨੇ ਵਿਕਾਊ ਕਰਿਆ 7577 ਦੇ ਸੀਮਨ ਦਾ, HLDB ਦੇ ਦਾ।
ਸੋ ਹੋਰ ਵੀ ਗੱਲਬਾਤ ਵੀਰ ਨਾਲ ਕਰਾਵਾਂਗੇ। ਵੀਰੇ, ਇੱਕ ਇਹਦਾ ਆਪਣਾ ਮੁੱਲ ਕੀ ਹੈ ਜੀ?
ਇਹਦਾ ਮੁੱਲ ਬਈ 27,000 ਕਰਦੇ, ਦੇਣ ਲੈਣ 25 ਹੈ ਜੱਸ ਨੂੰ।
ਜੱਸ ਨੂੰ 25 ਆ, 27,000 ਮੁੱਲ ਆ, ਬਿਲਕੁਲ ਜਾਇਜ਼ ਰੇਟ ਕਰਿਆ ਵੀਰ ਨੇ, ਕੋਈ 30 ਨਹੀਂ, ਕੋਈ 40 ਨਹੀਂ, 27,000 ਰੇਟ ਆ, 25,000 ਦੀ ਜੱਸ ਨੂੰ ਆ। ਸੋ ਇੱਕ ਆਪਣਾ ਫੋਨ ਨੰਬਰ ਦੱਸ ਦਿਓ।
62843 94840।
62843 94840।
94840।
ਜੋ ਕਿਸੇ ਵੀ ਮੇਰੇ ਵੀਰ ਭਰਾ ਨੂੰ ਕੱਟੇ ਦੀ ਜ਼ਰੂਰਤ ਆ ਬਰੀਡਿੰਗ ਵਾਸਤੇ, ਸੋ ਉਹ 70577 ਦਾ ਕੱਟਾ HLDB ਦੇ ਸੀਮਨ ਦਾ, ਵੀਰ ਨਾਲ ਗੱਲਬਾਤ ਕਰਕੇ ਆ ਕੇ ਤਸੱਲੀ ਕਰਕੇ ਫੋਨ ਤੇ ਤੁਸੀਂ ਕੱਟਾ ਖਰੀਦ ਸਕਦੇ ਹੋ। ਸੋ ਇਹਦੀ ਮਦਰ ਦੇ ਸੀਮਨ ਦਾ ਪਤਾ ਕਿਹੜੇ ਦੀ ਹੈ ਜੀ?
ਉਹਦਾ ਨਹੀਂ ਬਈ ਪਤਾ।
ਮਦਰ ਇਹਦੀ ਅਨਨੋਨ ਆ, ਆਪ ਇਹ 70577 ਦਾ। ਇਸ ਵਾਰੀ ਆਪਾਂ ਇਹਦੀ ਮਦਰ ਦੇ HLDB ਦਾ M466 ਤੋਂ ਉਹ ਗੱਭਣਾ, ਚੈੱਕ ਪਾਸ ਹੈਗੀ। ਸੋ ਜੇ ਕਿਸੇ ਮੇਰੇ ਵੀਰ ਭਰਾ ਨੂੰ ਕੱਟਾ ਚੰਗਾ ਲੱਗਾ, ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਕੱਟਾ ਖਰੀਦ ਸਕਦੇ ਹੋ। ਇੱਕ ਵਾਰ ਤੁਹਾਨੂੰ ਫੇਰ ਨੇੜੇ ਤੋਂ ਦਿਖਾਵਾਂਗੇ ਕੱਟੇ ਦੇ ਟੈਸਟੀਕਲਾਂ ਦੀ ਬਣਤਰ। ਇੱਥੋਂ ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ ਸੁਥਰੇ ਅੰਗਾਂ ਪੈਰਾਂ ਦਾ। ਉਮਰ ਲਗਭਗ 14 ਮਹੀਨੇ ਆ। ਤੁਸੀਂ ਇੱਥੋਂ ਫੇਸ ਬਿਊਟੀ ਦੇਖ ਸਕਦੇ ਹੋ, ਸਿੰਗ ਬਿਲਕੁਲ ਮੁੜਨ ਵਾਲਾ, ਕੰਨੀ ਵਾਲਾ ਸਿੰਗ ਲੱਗਿਆ। ਤੁਸੀਂ ਇੱਥੋਂ ਦੁਬਾਰਾ ਤੋਂ ਫੇਰ ਚੈੱਕ ਕਰੋ। ਸੋ ਹੋਰ ਕਿਸੇ ਮੇਰੇ ਵੀਰ ਭਰਾ ਨੇ ਇਦਾਂ ਦੀ ਵੀਡੀਓ ਬਣਵਾਉਣੀ ਆ ਤਾਂ ਤੁਸੀਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਹੋ, 95926 88488। ਡਿਟੇਲ ਤੁਹਾਨੂੰ ਵੀਰ ਤੋਂ ਲੈ ਕੇ ਦੇਤੀ। ਕਿਸੇ ਨੂੰ ਕੱਟਾ ਚੰਗਾ ਲੱਗਦਾ ਤਾਂ ਕਾਲ ਕਰ ਲਿਓ ਵੀਰ ਨੂੰ। ਧੰਨਵਾਦ।